ਕੁਲਤਾਰ ਸਿੰਘ ਐਡਵੋਕੇਟ ਕਿੱਥੇ ਤੁਸੀਂ ਕਦਰ ਹੋ ਮੈਂ ਫਮਰਾੜਾ ਬਾੜ ਦਾ ਮੈਂਬਰ ਹਾਂ ਤੇ ਪ੍ਰੈਕਟਿਸ ਮੈਂ ਕਮਾਣੂ ਕਰਦੇ ਹਾਂ ਕਿ ਕੀ ਮਾਮਲਾ ਹੋਇਆ ਸੀ ਸੀਡੀ ਵਾਇਰਲ ਹੋ ਗਿਆ ਤੁਹਾਡੇ ਕੋਲ ਮਾਮਲਾ ਹਾਂਜੀ ਐਕਚੁਅਲੀ ਮੈਂ ਰੂਟੀਨ ਦੇ ਜਿਵੇਂ ਮੇਰੀ ਰੂਟੀਨ ਆ ਮੈਂ ਸਵੇਰੇ 9:30 9:40 ਤੇ ਮੈਂ ਆਪਣੇ ਕੰਮ ਤੇ ਜਾ ਰਿਹਾ ਸੀਗਾ ਆਉਂਦੀ ਜਾ ਰਿਹਾ ਸੀ ਤੇ ਮੇਰੀ ਵਾਈਫ ਮੈਨੂੰ ਆਪਣੇ ਆਪਣਾ ਭੇਜ ਰਹੀ ਸੀ ਮੇਰੀ ਮੰਮੀ ਬਾਹਰ ਮਾਤਾ ਮੇਰੇ ਬੈਠੇ ਸੀਗੇ ਉਹਨਾਂ ਨੇ ਸਿਲੰਡਰ ਭਰਉਣਾ ਸੀਗਾ ਤੇ ਮੈਂ ਜਦੋਂ ਬਾਈਕ ਲੈ ਕੇ ਨਿਕਲਿਆ ਤੇ ਸਡਨਲੀ ਜਿਹੜੀ ਉਹ ਸਾਹਮਣੇ ਆ ਗਏ ਜੋ ਸਾਹਮਣੇ ਆ ਕੇ ਉਹਨੇ ਤਲਵਾਰ ਨਾਲ वार ਕੀਤਾ ਮੇਰੇ ਤੇ ਤੇ ਮੇਰੀ ਬਾਈਕ ਸੀਗੀ ਬਾਈਕ ਮੇਰੀ ਉੱਥੇ गिर ਗਈ ਮੈਂ ਆਪਣੇ ਬਚਾਉਣ ਨੂੰ ਆਪਣੇ ਆਪਣੇ ਆਪ ਨੂੰ ਬਚਾਉਣ ਲਈ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮਤਲਬ ਮੇਰੇ ਸਿਰ ਤੇ वार ਕੀਤਾ ਉਹਨੇ ਫਿਰ ਮੇਰੇ ਹੱਥ ਤੇ वार ਕੀਤਾ ਇਹਨਾਂ ਨੂੰ ਮੇਰੇ ਮਾਤਾ ਤੇ ਮੇਰੀ ਵਾਈਫ ਮੈਨੂੰ ਬਚਾਉਣ ਲਈ ਆਏ ਉਹਨੇ ਓਕਣੇ ਉਸੇ ਤਲਵਾਰ ਨਾਲ ਮੇਰੀ ਮਾਤਾ ਤੇ ਵੀ वार ਕੀਤਾ ਤੇ ਮੇਰੀ ਵਾਈਫ ਦਾ ਵੀ ਬਾਈਟਿੰਗ ਤੇ ਸ਼ੁਰੂ ਲੱਗੀ ਤੇ ਮੇਰੇ ਸਿਰ ਤੇ 7 ਵਜੇ ਤੇ ਮੇਰੇ ਹੱਥ ਤੇ 7 ਵਜੇ ਆ ਮੇਰੀ ਮਾਤਾ ਦੇ ਇੱਥੇ ਕੰਨ ਕੋਲ 9 ਟਾਂਕੇ ਲੱਗੇ ਆ ਜੀ ਮੇਰੀ ਵਾਈਫ ਦਾ ਫ੍ਰੈਕਚਰ ਹੋ ਗਈ ਬਾਹ ਫ੍ਰੈਕਚਰ ਹੋ ਗਈ ਇਹਨਾਂ ਸਰਪ੍ਰਸਤ ਇਹਨਾਂ ਪਰਿਵਾਰ ਨੇ ਹਮਲਾ ਕੀਤਾ ਜਾ ਕਿ ਮਰਨਦੀਪ ਦਾ ਸਾਰਾ ਬਿਲਕੁਲ ਇਹ ਇੰਟੈਂਸ਼ਨ ਸੀਗੀ ਇਹਦੀ ਵੀ ਮੈਂ ਅੱਜ ਇਹਨਾਂ ਨੂੰ ਜਾਣਨੋਂ ਮਾਰ ਦੇਣਾ ਕਿਉਂਕਿ ਸਾਡੇ ਗਵਾਨ ਦਾ ਹੀ ਮੁੰਡਾ ਉਹ ਤੇ 2-3 ਦਿਨ ਤੋਂ ਉਹ ਰੈਗੂਲਰ ਮਤਲਬ ਉੱਚੀ-ਉੱਚੀ ਸਾਡਾ ਨਾਂ ਲੈ ਕੇ ਸਾਨੂੰ ਗਾਲਾਂ ਕੱਢਦਾ ਤੇ ਅਸੀਂ ਉਹ ਤੁਹਾਨੂੰ ਬਿੱਲੂ ਕਹਦੇ ਨੇ ਉਹਨੂੰ ਤੇ ਅਸੀਂ ਤਾਂ ਇਹ ਆ ਵੀ ਝਗੜੇ ਤੋਂ ਦੂਰ ਹੀ ਰਹਿਨੇ ਆ ਅਸੀਂ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਵੀ ਨਹੀਂ ਮੈਨੂੰ ਇਹ ਆ ਵੀ ਨਸ਼ਾ-ਨੁਸ਼ਾ ਕਰਦਾ ਉਹ ਤੇ ਮੈਂ ਸੀਰੀਅਸ ਨਹੀਂ ਲਿਆ ਇਸ ਚੀਜ਼ ਨੂੰ ਜੇ ਤੁਸੀਂ ਕੋਈ ਕੇਸ ਲੜਦੇ ਹੋ ਤੁਹਾਡੇ ਖੁਦ ਉੱਪਰ ਹਮਲਾ ਹੋਊ ਤੁਹਾਨੂੰ ਕਿਵੇਂ ਦੇਖਦੇ ਇਹ ਹੀ ਆ ਸਰ ਜੇ ਸਾਡੇ ਵਰਗੇ ਜੇ ਐਡਵੋਕੇਟ ਜੇ ਸਿਕਿਉਰ ਨਹੀਂ ਹੈਗੇ ਅੱਜ ਦੇ ਟਾਈਮ ਦੇ ਵਿੱਚ ਤਾਪਾ ਜਿਨ੍ਹਾਂ ਨੇ ਅਸੀਂ ਲੋਕਾਂ ਨੂੰ ਇਨਸਾਫ ਦਿਖਾਉਣ ਦਵਾਉਣਾ ਉਹ ਕਿੱਥੇ ਸੇਫ ਨੇ ਮੈਂ ਇਹ ਚੀਜ਼ ਮੰਦਿਆ ਕਰਦਾ ਮੰਗੇ ਜੀ ਜਨਾਬ ਵੀ ਸਾਡਾ ਜਿਹੜਾ ਜੋ ਜਿਸ ਨੇ ਸਾਡੇ ਤੇ ਹਮਲਾ ਕੀਤਾ ਇਸ ਨੂੰ ਬਿਹਾਈਂਡ ਦੀ ਬਾਸ ਰੱਖਿਆ ਜਾਵੇ ਤੇ ਕਿਉਂਕਿ ਆਪਣਾ ਜਿਹੜਾ ਕਾਨੂੰਨ ਵਿਵਸਥਾ ਇਹਦੇ ਵਿੱਚ ਵੀ ਇਹਨਾਂ ਨੂੰ ਜ਼ਮਾਨਤ ਹੋ ਜਾਣੀ ਹੈ ਜ਼ਮਾਨਤ ਮਿਲੇ ਜਾਣੀ ਹੈ ਜੁਆਗ ਨੂੰ ਲੀਗਲ ਰਾਈਟ ਕਿਹਾ ਗਿਆ ਵੀ ਸਾਡਾ ਲੀਗਲ ਰਾਈਟ ਆ ਪਰ ਇਹ ਬਾਹਰ ਆਊਗਾ ਅੱਜ ਮੈਂ ਇਹਦੇ ਹੱਥੇ ਚੜ ਗਿਆ ਕੱਲ ਨੂੰ ਕੋਈ ਹੋਰ ਕੁਝ ਮਹੱਲੇ ਦੇ ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਉਹਦਾ ਕੀ ਐਕਟ ਐਂਡ ਕੰਡਕਟ ਆ ਤੇ ਸਾਰੇ ਤੁਹਾਨੂੰ ਇਹੀ ਦੱਸਣਗੇ ਵੀ ਇਹ ਬੰਦਾ ਬਾਹਰ ਰਹਿਣ ਯੋਗ ਹੈ ਨਹੀਂ ਕਿਉਂਕਿ ਅੱਜ ਮੇਰੇ ਨਾਲ ਇਹ ਹੋਇਆ ਮੇਰੇ ਫੈਮਲੀ ਮੇਰੇ ਛੋਟੇ ਛੋਟੇ ਬੱਚੇ ਨੇ ਤੇ ਉਹ ਵੀ ਇਹ ਰੱਬ ਨਾਲ ਵਧੀਆ ਸਕੂਲ ਗਏ ਹੋਏ ਸੀਗੇ ਹੋ ਸਕਦਾ ਸੀ ਉਹ ਮੇਰੇ ਕੋਲ ਹੁੰਦੇ ਤਾਂ ਇਹ ਉਹਨਾਂ ਦੇ ਵੀ ਛੱਟ ਪੇਡ ਮਾਰ ਸਕਦਾ ਸੀ ਬਿਲਕੁਲ ਇਹ ਆਉਂਦੇ ਜਾਂਦੇ ਆਲਿਆਂ ਨੂੰ ਰੋਕ ਘੇਰ ਕੇ ਗਾਲਾਂ ਕੱਢਦਾ ਸਾਡੇ ਮਹੱਲੇ ਦੀਆਂ ਧੀਆ ਭੈਣਾਂ ਨੂੰ ਗਾਲਾਂ ਕੱਢਦਾ ਜੀ ਇਹਨੇ ਤੇ ਇਹ ਇਕੱਲਾ ਨਹੀਂ ਇਹਦੇ ਜਿਹੜੇ ਮਾਪਿਓ ਨੇ ਪੇਰੈਂਟਸ ਨੇ ਉਹਨਾਂ ਦੀ ਛਾਂ ਹੈ ਪੂਰੀ ਇਹਨਾਂ ਨੂੰ ਇਹ ਪੂਰਾ ਜਿਹੜੀ ਫੈਮਿਲੀ ਹੈ ਇਹ ਆਪਣੇ ਆਪ ਨੂੰ ਇੱਕ ਇੱਕ ਦਿਖਾਉਂਦੀ ਆ ਵੀ ਸਾਡੇ ਤੋਂ ਇਹ ਸਾਰੇ ਡਰ ਕੇ ਰਹਿਣ ਅਸੀਂ ਆਪਣਾ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ ਕਿ ਅਸੀਂ ਆਪਣਾ ਕੰਮਕਾਰ ਕਰਨਾ ਪਰ ਇਹ ਜਿਹੜੇ ਇਹ ਪਰਿਵਾਰ ਆ ਇਹ ਪੂਰਾ ਪਰਿਵਾਰ ਹੈ ਇਹ ਜਣੀ ਦਾਦਾ ਜਿਹੜੀ ਕਰਦਾ ਸਾਡੇ ਤੇ ਤੇ ਸਾਨੂੰ ਡਰਾਉਂਦਾ ਧਮਕਾਉਂਦਾ ਇਹ ਪੂਰੇ ਮੱਲੇ ਨਾਲੇ ਜਣੀ ਇਹ ਇੱਕ ਨੱਬ ਤੀਰਾ ਬਾਕ ਬਾਕ ਥੈਂਕ ਯੂ ਸ਼ਰਨਜੀਤ ਕੌਰ ਸਰਨਜੀਤ ਨੂੰ ਹਮਲਾ ਹੋਇਆ ਤਾਂ ਹਾਂ ਜੀ ਸਾਡੇ ਤੇ ਹਾਂ ਜੀ ਹਮਲਾ ਹੋਇਆ ਜੀ ਨਰਮਿੰਦਾ ਕੰਮ ਤੇ ਜਾਂਦੇ ਸਵੇਰੇ ਘਰੋਂ ਨਿਕਲਿਆ ਸਾਂ ਤਾਂ ਪਤਾ ਤਵ ਨਹੀਂ ਸੀ ਅਭੀ ਕੀ ਗੱਲ ਹੋਣੀ ਹੈ ਜਾਂ ਨਹੀਂ ਹੋਣੀ ਇਹ ਤਾਂ ਕੰਮ ਤੇ ਚੱਲਿਆ ਸੀ ਅਸੀਂ ਮੈਂ ਬਾਹਰ ਬੈਠੇ ਆ ਬਹੁ ਮਗਰ ਆਈ ਨਾਲ ਨਾਲ ਆ ਦੇ ਇਹਨੇ ਮੋਟਰਸਾਈਕਲ ਸਟਾਰਟ ਕੀਤਾ ਚੱਲਿਆ ਘਰੋਂ ਬਾਈ ਇਹਨੂੰ ਵੀ ਨਹੀਂ ਪਤਾ ਹੈਗਾ ਵੀ ਕੀ ਹੋਣਾ ਕੀ ਨਹੀਂ ਉਹ ਪਤਾ ਨਹੀਂ ਕਿੱਥੇ ਖੜਾ ਸੀ ਕਿੱਥੇ ਗੇਟ ਤੇ ਖੜਾ ਤੇ ਜਾ ਕੇ ਮੈਂ ਉਹਨੇ ਮੋਟਰਸਾਈਕਲ ਤੇ ਜਾਂਦੇ ਤੇ ਬਾਹਰ ਕਿਤਾ ਪਿੱਛੇ ਤੇ ਤਲਵਾਰ ਮਾਰੇ ਇਹ ਤਲਵਾਰ ਮਾਰੀ ਭੱਜ ਗਿਆ ਆਪ ਵੀ ਪਿੱਛੇ ਭੱਜ ਗਿਆ ਪਿੱਛੇ ਭੱਜ ਕੇ ਜਾ ਕੇ ਫੇਰ ਤਲਵਾਰ ਮਾਰੀ ਇਹ ਸਾਡੇ ਭਾਈ ਬਹੁਤ ਬਣਾਉਣ ਨੂੰ ਛਡਾਣ ਗਈ ਉਹਦੇ ਵੀ ਮਾਰੀ ਵੈਸ਼ ਛਡਾਉਣ ਗਈ ਮੇਰੇ ਵੀ ਮਾਰੀ ਤਲਵਾਰ ਨਾਲ ਤਲਵਾ ਤਮਨੋਂ ਤਲਵਾ ਹਾਂ ਸਾਨੂੰ ਮਾਰਨ ਤੱਕ ਹਾਂਜੀ ਸਾਨੂੰ ਤਾਂ ਤਿੰਨਾਂ ਨੂੰ ਮਾਰ ਦਿੰਦਾ ਜੀ ਕੋਈ ਵਜਾ ਕੀ ਆ ਕੋਈ ਵਜਾ ਨਹੀਂ ਸਮਝਦਾ ਇਹ ਵੀ ਨਹੀਂ ਪਤਾ ਵਜਾ ਕੀ ਆ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕਦੇ ਗਾਲ ਨਹੀਂ ਕਦੇ ਬਚਾਈ ਮੱਲੇ ਨੂੰ ਪੂਰੇ ਨੂੰ ਪੁੱਛ ਕੇ ਦੇਖ ਲੈਣਾ ਵੀ ਜੇ ਮੇਰੇ ਬੱਚੇ ਕਦੇ ਬਾਹਰ ਨਿਕਲ ਕੇ ਕਦੇ ਖਾੜੇ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਸਾਰਾ ਮੱਲਾ ਤੁਹੀ ਆ ਇਹ ਇਹ ਨੇ ਸਾਰਾ ਮੱਲਾ ਤਾਂ ਕੀਤਾ ਹੋਇਆ ਇਹ ਕੀ ਮੰਗ ਕਰਦੇ ਹਾਂ ਹਾਂ ਜੀ ਮੰਗ ਕਰਦੇ ਵੀ ਇਹਨੂੰ ਸਖਤ ਤੇ ਸਖਸਾ ਜਾ ਮਿਲੇ ਵੀ ਜੇ ਮੈਨ ਸਾਡੇ ਨਾਲ ਕਰੀਏ ਉਹ ਮੇ ਇਹਦੇ ਨਾਲ ਵੀ ਹੋਵੇ ਜੀ ਕਣਕ ਮਾਮਲਾ ਹੋਇਆ ਕਿ ਲੜਾਈ ਦਾ ਨਾਮ ਹੈ ਕਿ ਤਿੰਨ ਜਾਣੇ ਨੇ ਉਹਨੂੰ ਕੀ ਬੰਦ ਹਾਂਜੀ ਤਿੰਨ ਪੇਸ਼ੈਂਟ ਆਏ ਅੱਜ ਐਮ ਐਲ ਸੀ ਕੇਸ 10 ਵਜੇ ਦੇ ਕਰੀਬ ਐਂਡ ਇੱਕ ਹਸਬੰਡ ਵਾਈਫ ਐਂਡ ਉਹਨਾਂ ਦੇ ਮਦਰ ਹਾਂਜੀ ਮਨਪ੍ਰੀਤ ਕੌਰ ਉਹਨਾਂ ਦੇ ਵਾਈਫ ਦਾ ਨਾਮ ਤੇ ਕੁਲਤਾਰ ਸਿੰਘ ਉਹਨਾਂ ਦੇ ਹਸਬੰਡ ਐਂਡ ਸ਼ਰਨਜੀਤ ਕੌਰ ਉਹਨਾਂ ਦੇ ਮਦਰ ਸੀਗੇ ਠੀਕ ਹੈ ਹੁਣ ਕੀ ਦੱਸਿਆ ਤੁਸੀਂ ਉਹਨਾਂ ਨੇ ਹਾਂਜੀ ਉਹਨਾਂ ਨੇ ਇਹਨਾਂ ਦੱਸਿਆ ਕਿ ਉਹ ਘਰ ਤੋਂ ਬਾਹਰ ਨਿਕਲੇ ਐਂਡ ਕੰਮ ਤੇ ਜਾ ਰਹੇ ਸੀ ਐਂਡ ਸਡਨਲੀ ਉਹਨਾਂ ਤੇ ਕਿਸੇ ਨੇ ਅਟੈਕ ਕਰ ਦਿੱਤਾ ਤੇ ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਸੱਚ ਚੱਲ ਰਹੀ ਹੈ ਐਂਡ ਪੇਸ਼ੈਂਟ ਅੰਡਰ ਆਬਜ਼ਰਵੇਸ਼ਨ ਰੱਖੇ ਹੋਏ ਨੇ ਠੀਕ ਹੈ